ਬੜੇ ਕਰਮਾਂ ਭਾਗਾਂ ਵਾਲੇ ਹੋ ਕਿ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਵੀ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਹੋਰਾਂ ਸੰਗਤਾਂ ਤੱਕ ਵੀ ਇਹ ਵੀਡੀਓ ਪਹੁੰਚ ਸਕਣ। ਗੁਰੂ ਮਹਾਰਾਜ ਜੀ ਦਾ ਇਹ ਪਾਵਨ ਸਰੂਪ ਜੋ ਤਕਰੀਬਨ ਤਿੰਨ ਸੌ ਪੱਚੀ ਸਾਲ ਪੁਰਾਣਾ ਹੈ, ਜਿਹੜਾ ਸੰਪੂਰਨ ਗੁਰੂ ਗ੍ਰੰਥ ਸਾਹਿਬ ਹੈ, ਜਿਹਦੇ ਵਿੱਚ ਸੋਲਾਂ ਸੌ ਛਿਆਲੀ ਅੰਗ ਨੇ ਤੇ ਬਾਣੀ ਦਾ ਜੋ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਥੋੜੀ ਬਹੁਤੀ ਬਾਣੀ ਵੱਧ ਹੋਇਆ ਕਰਦੀ ਸੀ, ਉਹ ਇਹੀ ਸਰੂਪ ਹੈ। ਜਿਹੜੇ ਜਿਹੜੇ ਪਹਿਲੀਆਂ ਜਿਹੜੀਆਂ ਪੰਜ ਪੌੜੀਆਂ ਨੇ, ਉਸ ਵਿੱਚ ਸੋਨਾ, ਨੀਲਮ, ਲਾਲ ਮਾਨਕ ਤੇ ਨਾਲ ਦੀ ਨਾਲ ਸੱਤ ਧਾਤਾਂ ਦੀ ਸ਼ਾਹੀ ਦੇ ਨਾਲ ਤਿਆਰ ਕਰਕੇ ਤੇ ਮੀਨਾਕਾਰੀ ਕਰਕੇ ਇਹ ਜੋ ਪਹਿਲੀਆਂ ਪੰਜ ਪੌੜੀਆਂ ਹਨ, ਇਹ ਉਸੇ ਦੇ ਨਾਲ ਹੀ ਲਿਖੀਆਂ ਗਈਆਂ ਹੈ। ਤੇ ਇਹਦਾ ਜੋ ਪੰਦਰਾਂ ਸੌ ਛਿਆਲੀ ਅੰਗਾਂ ਦਾ ਜੋ ਹਾਸ਼ੀਆ ਹੈ, ਉਹ ਲਾਲ ਮਾਨਕ ਦੇ ਨਾਲ ਲਿਖਿਆ ਗਿਆ ਹੈ ਤੇ ਇਹ ਤਕਰੀਬਨ ਸਵਾ ਤਿੰਨ ਸੌ ਸਾਲ ਪੁਰਾਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਹੈ, ਜਿਹੜਾ ਸਭ ਤੋਂ ਪਹਿਲਾਂ ਇਸੇ ਅਸਥਾਨ ਦੇ ਉੱਤੇ ਇਹਦਾ ਉਤਾਰਾ ਕਰਕੇ ਸਤਾਰਾਂ ਤਕਰੀਬਨ ਪੈਂਤੀ ਦੇ ਵਿੱਚ ਇਸ ਸਥਾਨ ਦੇ ਉੱਤੇ ਪ੍ਰਕਾਸ਼ਨ ਕੀਤਾ ਗਿਆ ਸੀ ਤੇ ਇਹ ਪਾਵਨ ਸਰੂਪ ਅੱਜ ਵੀ ਇੱਥੇ ਹੀ ਸੁਸ਼ੋਭਿਤ ਹੈ। ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਅਸਥਾਨ ਗੁਰਦੁਆਰਾ ਮਾਈ ਖਾਲਸਾ ਸਾਹਿਬ ਵਿਖੇ ਜੋ ਆਪ ਜੀ ਪਾਵਨ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਦੇ ਦਰਸ਼ਨ ਕਰ ਰਹੇ ਹੋ, ਇਹ ਤਕਰੀਬਨ ਤਿੰਨ ਸੌ ਪੱਚੀ ਸਾਲ ਪੁਰਾਣਾ ਹੈ। ਸੋ ਜ਼ਰੂਰ ਤੁਸੀਂ ਵੀ ਦਰਸ਼ਨ ਕਰਕੇ ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਤੱਕ ਵੀ ਇਹ ਵੀਡੀਓ ਪਹੁੰਚ ਸਕਣ ਤੇ ਉਹ ਵੀ ਗੁਰੂ ਮਹਾਰਾਜ ਜੀ ਦੇ ਪਾਵਨ ਸਰੂਪ ਜਿਹੜਾ ਤਿੰਨ ਸੌ ਪੱਚੀ ਸਾਲ ਪੁਰਾਣਾ ਹੈ, ਉਸ ਦੇ ਦਰਸ਼ਨ ਕਰ ਸਕਣ। ਦਰਸ਼ਨ ਕਰਨ ਤੋਂ ਬਾਅਦ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲਿਓ, ਕਿਉਂਕਿ ਕਰਮਾਂ ਭਾਗਾਂ ਵਾਲੇ ਹੋ ਤੁਸੀਂ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।